ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਭਾਵੇਂ ਕਿ ਕਾਨਪੁਰ ਖੂਹੀ ਭੰਗਲਾ ਰੋਡ ਨੂੰ ਦਿਨ ਵੇਲੇ ਹੈਵੀ ਲੋਡ ਟਿੱਪਰਾਂ ਦੇ ਲਈ ਬੰਦ ਕੀਤਾ ਗਿਆ ਹੈ, ਪਰ ਰਾਤ ਨੂੰ ਚੱਲ ਰਹੇ ਟਿੱਪਰ ਲਗਾਤਾਰ ਸੜਕ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ ਤੇ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ ਕਾਨਪੁਰ ਖੂਹੀ ਭੰਗਲਾ ਰੋਡ ਤੋਂ, ਜਿੱਥੇ ਕਿ ਬੀਤੀ ਰਾਤ ਇੱਕ ਓਵਰਲੋਡ ਟਿੱਪਰ, ਜਿਸ ਨੇ ਮਾਈਨਿੰਗ ਕਰਕੇ ਕੱਚਾ ਮਾਲ ਲੱਦਿਆ ਹੋਇਆ ਸੀ, ਉਹ ਸੜਕ ਕਿਨਾਰੇ ਬਣੇ ਹੋਏ ਸਕੂਲ ਦੀ ਰੇਲਿੰਗ ਨੂੰ ਤੋੜਦਾ ਹੋਇਆ ਪਲਟਣ ਤੋਂ ਬਚ ਗਿਆ, ਜਿਸ ਤੋਂ ਬਾਅਦ ਇੱਕ ਵੱਡਾ ਹਾਦਸਾ ਜ਼ਰੂਰ ਟਲ ਗਿਆ ਹੈ। ਪਰ ਇਸੇ ਟਿੱਪਰ ਦੇ ਐਕਸੀਡੈਂਟ ਹੋਣ ਤੋਂ ਬਾਅਦ ਵੱਡੇ ਸਵਾਲ ਜ਼ਰੂਰ ਖੜੇ ਹੋ ਗਏ ਹਨ ਕਿ ਜੇਕਰ ਪ੍ਰਸ਼ਾਸਨ ਹਰ ਵਕਤ ਨਜ਼ਰ ਰੱਖ ਰਿਹਾ ਹੈ ਤਾਂ ਇਹ ਕੱਚਾ ਮਾਲ ਮਾਈਨਿੰਗ ਬੰਦ ਹੋਣ ਦੇ ਚੱਲਦੇ ਹੋਏ ਮਾਫੀਆ ਕਿੱਥੋਂ ਲੈ ਕੇ ਆ ਰਹੇ ਹਨ। ਮਾਫੀਆ ਵੱਲੋਂ ਰਾਤ ਸਮੇਂ ਟਿੱਪਰਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ, ਪਰ ਉਹ ਇਸ ਤਰ੍ਹਾਂ ਦਾ ਹਾਦਸਿਆਂ ਨੂੰ ਲਗਾਤਾਰ ਸੱਦਾ ਦੇ ਰਹੇ ਹਨ ਅਤੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਜ਼ਰੂਰਤ ਹੈ ਅਜਿਹੇ ਟਿੱਪਰਾਂ ਨੂੰ ਸਖਤੀ ਦੇ ਨਾਲ ਨਜਿੱਠਣ ਦੀ, ਤਾਂ ਕਿ ਮਾਈਨਿੰਗ ਮਾਫੀਆ ਉੱਤੇ ਨਕੇਲ ਲਗਾਈ ਜਾ ਸਕੇ ਅਤੇ ਇਸ ਤਰ੍ਹਾਂ ਦੇ ਓਵਰਲੋਡ ਟਿੱਪਰ ਜੋ ਕਿ ਮਾਈਨਿੰਗ ਰਾਤ ਦੇ ਸਮੇਂ ਕਰਕੇ ਚੋਰੀ ਦੇ ਨਾਲ ਨਿਕਲਦੇ ਹਨ, ਉਹਨਾਂ ਤੇ ਨਕੇਲ ਕੱਸੀ ਜਾ ਸਕੇ। ਪਰ ਜੇਕਰ ਸਰਕਾਰਾਂ ਤੇ ਪ੍ਰਸ਼ਾਸਨ ਹੀ ਮਾਈਨਿੰਗ ਮਾਫੀਆ ਦੇ ਨਾਲ ਮਿਲਿਆ ਹੋਵੇ ਤਾਂ ਇਹਨਾਂ ਨੂੰ ਪਕੜਨ ਵਾਲਾ ਵੀ ਕੋਈ ਨਹੀਂ ਹੈ। ਇੱਥੇ ਦੱਸਣਾ ਚਾਹੁੰਦੇ ਹਾਂ ਕਿ ਤੀਹ ਸਤੰਬਰ ਤੱਕ ਪੰਜਾਬ ਸਰਕਾਰ ਵੱਲੋਂ ਮਾਈਨਿੰਗ ਉੱਤੇ ਪੂਰਨ ਰੂਪ ਦੇ ਵਿੱਚ ਪਾਬੰਦੀ ਲਗਾਈ ਹੋਈ ਹੈ ਤੇ ਜੇਕਰ ਪਾਬੰਦੀ ਤੋਂ ਬਾਅਦ ਇਸ ਤਰ੍ਹਾਂ ਦੇ ਟਿੱਪਰ ਮਾਈਨਿੰਗ ਦਾ ਕੱਚਾ ਮਾਲ ਢੋ ਰਹੇ ਹਨ ਤਾਂ ਪ੍ਰਸ਼ਨ ਜ਼ਰੂਰ ਉੱਠਦਾ ਹੈ ਕਿ ਇਲਾਕੇ ਦੇ ਵਿੱਚ ਕਦੇ ਨਜਾਇਜ਼ ਮਾਈਨਿੰਗ ਰੁਕੇਗੀ ਜਾਂ ਫਿਰ ਇਸ ਤਰ੍ਹਾਂ ਹੀ ਓਵਰਲੋਡ ਟਿੱਪਰ ਚੱਲਦੇ ਰਹਿਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ। ਕਾਨਪੁਰ ਖੂਹੀ ਤੋਂ Punjab Tv Prime ਦੇ ਲਈ ਕੇਰ ਸਿੰਘ ਧਾਰਨੀ ਦੀ ਰਿਪੋਰਟ।